ਅ, ਸਾਥੀਓ, ਨੌਕਰੀਆਂ ਦੇ ਲਈ ਸਕਿੱਲਸ ਬਹੁਤ ਜ਼ਰੂਰੀ ਨੇ। ਅੱਜ ਕੱਲ੍ਹ ਦੇ ਦੌਰ ਦੇ ਵਿੱਚ ਕਮਿਊਨੀਕੇਸ਼ਨ ਸਕਿੱਲਸ ਤੇ ਪਰਸਨੈਲਿਟੀ ਡਿਵੈਲਪਮੈਂਟ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਤਾਂ ਇਹ ਭਾਵੇਂ ਪ੍ਰਾਈਵੇਟ ਨੌਕਰੀ ਦੀ ਗੱਲ ਹੋਵੇ, ਭਾਵੇਂ ਸਰਕਾਰੀ ਨੌਕਰੀ ਦੀ ਗੱਲ ਹੋਵੇ, ਸਰਕਾਰੀ ਪ੍ਰਾਈਵੇਟ ਦੋਨੇ ਹੀ ਨੌਕਰੀਆਂ ਦੇ ਵਿੱਚ ਜੇਕਰ ਅਸੀਂ ਇੰਟਰਵਿਊ ਦੇ ਵਿੱਚ ਅਪੀਅਰ ਹੋਣਾ ਹੈ, ਤਾਂ ਇਹ ਸਕਿੱਲਸ ਸਾਡੇ ਲਈ ਸਿੱਖਣੇ ਬਹੁਤ ਜ਼ਰੂਰੀ ਨੇ ਤੇ ਇਹ ਸਕਿੱਲਸ ਬਠਿੰਡਾ ਦੇ ਵਿੱਚ ਤੁਹਾਨੂੰ ਸਿਖਾਏ ਜਾ ਰਹੇ ਨੇ ਇਨਸਪਾਇਰ ਐਜੂਕੇਸ਼ਨਲ ਅਤੇ ਸਕਿੱਲ ਡਿਵੈਲਪਮੈਂਟ ਸੈਂਟਰ, ਜੋ ਕਿ ਅਜੀਤ ਰੋਡ ਦੇ ਛੇ ਨੰਬਰ ਗਲੀ ਦੇ ਵਿੱਚ ਚੱਲ ਰਿਹਾ ਹੈ। ਇੱਥੇ ਤੁਸੀਂ ਆ ਕੇ ਅ, ਦਾਖਲ ਹੋ ਕੇ ਅ, ਇਹ ਜੋ ਕਮਿਊਨੀਕੇਸ਼ਨ ਤੇ ਪਰਸਨੈਲਿਟੀ ਡਿਵੈਲਪਮੈਂਟ ਦੇ ਸਕਿੱਲਸ ਨੇ, ਨਾਲੋਂ ਨਾਲ ਅਕਾਊਂਟਸ ਤੇ ਹੋਰ ਕਈ ਤਰ੍ਹਾਂ ਦੀਆਂ ਮੁਹਾਰਤਾਂ ਜਿਹੜੀ ਅ, ਨੌਕਰੀਆਂ ਦੇ ਲਈ ਜ਼ਰੂਰੀ ਹੁੰਦੀਆਂ, ਉਹ ਹਾਸਲ ਕਰ ਸਕਦੇ ਹੋ। ਤੇ ਹੋਰ ਜ਼ਿਆਦਾ ਜਾਣਕਾਰੀ ਦੇ ਲਈ ਅਸੀਂ ਇੱਥੋਂ ਦੇ ਹੀ ਸੈਂਟਰ ਦੇ ਮੁਖੀ ਨਿਤਿਨ ਕੁਮਾਰ ਬੰਸਲ ਜੀ ਦੇ ਨਾਲ ਗੱਲ ਕਰਾਂਗੇ। ਆਓ ਚੱਲਦੇ ਹਾਂ ਉਹਨਾਂ ਕੋਲ। ਅ, ਨਿਤਿਨ ਬੰਸਲ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਇਸ ਵੀਡੀਓ 'ਚ।
ਅ, ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਇੰਸਟੀਚਿਊਟ ਦੇ ਵਿੱਚ।
ਜੀ ਅ, ਨਿਤਿਨ ਜੀ, ਕਿਸ ਤਰ੍ਹਾਂ ਦੀਆਂ ਅ, ਜੋ ਹੁਨਰ ਦੀਆਂ ਕਮੀਆਂ ਤੁਸੀਂ ਦੇਖ ਰਹੇ ਹੋ ਐਸਪੀਰੈਂਟਸ 'ਚ, ਕੈਂਡੀਡੇਟਸ ਦੇ ਵਿੱਚ ਅੱਜਕੱਲ, ਜਿਨ੍ਹਾਂ ਦੇ ਕਰਕੇ ਅ, ਉਹ ਨੌਕਰੀਆਂ ਦੇ ਲਈ ਫਿੱਟ ਨਹੀਂ ਪਾਏ ਜਾਂਦੇ ਅ, ਤੇ ਉਹਨਾਂ ਸਕਿੱਲਸ ਨੂੰ ਤੁਸੀਂ ਆਪਣੇ ਸੈਂਟਰ ਦੇ ਉੱਤੇ ਉਹਨਾਂ ਦੇ ਨਿਖਾਰਦੇ ਹੋ ਉਹਨਾਂ ਸਕਿੱਲਸ ਨੂੰ, ਕਿਹੜੀਆਂ ਇਹ ਕਮੀਆਂ ਨੇ ਤੇ ਤੁਹਾਡੇ ਵੱਲੋਂ ਕਿਹੜੇ ਸਕਿੱਲਸ ਇਸ ਸਕਿੱਲ ਸੈਂਟਰ ਦੇ ਵਿੱਚ ਉਹਨਾਂ ਨੂੰ ਸਿਖਾਏ, ਪ੍ਰੋਵਾਈਡ ਕਰਵਾਏ ਜਾ ਰਹੇ ਨੇ?
ਦੇਖੋ ਜੀ, ਮੈਂ ਪਹਿਲਾਂ ਤਾਂ ਇਹ ਦੱਸਣਾ ਚਾਹੂੰਗਾ, ਮੇਰਾ ਜੋ ਸਕਿੱਲ ਸੈਂਟਰ ਹੈ, ਬੇਸਿਕਲੀ ਉਸ ਤੋਂ ਪਹਿਲਾਂ ਮੈਂ ਕੰਮ ਕਰ ਚੁੱਕਿਆ ਸੀਗਾ ਜੌਬ ਪਲੇਸਮੈਂਟ ਦਾ।
ਜੀ। ਹੂੰ।
ਉਸੇ ਟਾਈਮ ਤੇ ਜੋ ਚੀਜ਼ਾਂ ਮੈਨੂੰ ਕਮੀਆਂ ਦਿਖੀਆਂ, ਉਹ ਕਮੀਆਂ ਇਹ ਦਿਖ ਰਹੀਆਂ ਸੀ ਕਿ ਉਹ ਕੋਈ ਵੀ ਸਕਿੱਲਸ ਨਹੀਂ ਲੈ ਕੇ ਆ ਰਿਹਾ।
ਜੀ। ਹੂੰ।
ਸਾਰਿਆਂ ਕੋਲ ਸਰਟੀਫਿਕੇਸ਼ਨ ਹੈ, ਗ੍ਰੈਜੂਏਸ਼ਨ ਵੀ ਸਭ ਨੇ ਕੰਪਲੀਟ ਕੀਤੀ ਹੋਈ ਹੈ, ਬਟ ਕਿਸੇ ਕੋਲ ਵੀ ਇਹ ਨਹੀਂ ਹੈ ਕਿ ਸਕਿੱਲਸ ਆ ਰਿਹਾ।
ਜੀ।
ਕਿਸੇ ਨੂੰ ਕਮਿਊਨੀਕੇਸ਼ਨ ਸਕਿੱਲਸ ਨਹੀਂ ਆਉਂਦੇ, ਕਿਸੇ ਦੇ ਵਿੱਚ ਇਸ਼ੂਜ਼ ਆਉਂਦੇ ਆ ਕਿ ਉਹ ਕੰਪਿਊਟਰ ਆਪਰੇਟਰ ਦੀ ਜੌਬ ਤਾਂ ਭਾਲ ਰਿਹਾ ਹੈ, ਪਰ ਕੰਪਿਊਟਰ ਆਪਰੇਟਰ ਤਾਂ ਉਹਨਾਂ ਨੇ ਕੋਰਸ ਕੀਤੇ ਹੋਏ ਦੋ ਦੋ ਸਾਲ ਹੋ ਚੁੱਕੇ ਹੈ।
ਹੂੰ। ਵਾਕਈ।
ਠੀਕ ਹੈ, ਫਿਰ ਉਸ ਤੋਂ ਬਾਅਦ ਜਦੋਂ ਕੰਪਿਊਟਰ ਦੀ ਜੌਬ ਲੈਣ ਆਉਂਦੇ ਆ, ਤਾਂ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈ।
ਹੂੰ।
ਫਿਰ ਸੈਲਰੀਜ਼ ਉਹ ਸੈਲਰੀਜ਼ ਉਹ ਮੰਗਦੇ ਆ ਜੋ ਕਿ ਪੋਸੀਬਿਲਿਟੀ ਹੈ ਹੀ ਨਹੀਂ ਹੈ।
ਜੀ।
ਸੈਲਰੀਜ਼ ਲਾਈਕ ਵੀਹ ਹਜ਼ਾਰ, ਤੀਹ ਹਜ਼ਾਰ ਉਹਨਾਂ ਦੀ ਡਿਮਾਂਡ ਰਹਿੰਦੀ ਹੈ ਹਮੇਸ਼ਾ, ਪਰ ਐਕਚੁਅਲ ਦੇ ਵਿੱਚ ਅਗਰ ਉਹ ਆਪਦੇ ਵਿੱਚ ਸਕਿੱਲਸ ਨਹੀਂ ਲੈ ਕੇ ਆਉਣਗੇ, ਤਾਂ ਉਹ ਚੀਜ਼ਾਂ ਨੂੰ ਲੈ ਕੇ ਆਉਣਾ ਉਹਨਾਂ ਲਈ ਬਹੁਤ ਔਖਾ ਹੈ।
ਹੂੰ। ਜੀ।
ਤੇ ਅਗਰ ਆਪਾਂ ਗੱਲ ਕਰੀਏ, ਸਕਿੱਲ ਸਭ ਤੋਂ ਇੰਪੋਰਟੈਂਟ ਹੁੰਦੀ ਹੈ ਕਮਿਊਨੀਕੇਸ਼ਨਸ।
ਜੀ।
ਠੀਕ ਹੈ, ਫਿਰ ਉਸ ਤੋਂ ਬਾਅਦ ਕੋਈ ਇਹੋ ਜਿਹੀ ਸਕਿੱਲਸ ਇੰਪੋਰਟੈਂਟ ਹੈ ਕਿਉਂਕਿ ਉਸ ਦੇ ਨਾਲ ਹੀ ਤੁਹਾਨੂੰ ਇੰਟਰਵਿਊਜ਼ ਤੁਸੀਂ ਕਰੈਕ ਕਰ ਪਾਓਗੇ।
ਵਾਕਈ।
ਠੀਕ ਹੈ, ਸਭ ਤੋਂ ਇੰਪੋਰਟੈਂਟ ਮੈਨੂੰ ਲੱਗਦਾ ਉਸ ਤੋਂ ਬਾਅਦ ਪਰਸਨੈਲਿਟੀ ਡਿਵੈਲਪਮੈਂਟ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕ ਆਪਦੀ ਪਰਸਨੈਲਿਟੀ ਉੱਤੇ ਵਰਕ ਨਹੀਂ ਕਰਦੇ।
ਜੀ। ਬਿਲਕੁਲ। ਹੂੰ।
ਜਦੋਂ ਫਸਟ ਇੰਪ੍ਰੈਸ਼ਨ ਲਾਸਟ ਇੰਪ੍ਰੈਸ਼ਨ ਵਾਲੀ ਗੱਲ ਹੈ, ਜਦੋਂ ਪਰਸਨ ਜਾਂਦਾ ਹੈ ਤੇ ਡਿਮਾਂਡ ਜਿਵੇਂ ਕਰ ਰਿਹਾ ਕਿ ਮੈਨੂੰ ਪੰਦਰਾਂ ਚਾਹੀਦਾ ਹੈ, ਵੀਹ ਚਾਹੀਦਾ ਹੈ, ਤੀਹ ਹਜ਼ਾਰ ਚਾਹੀਦਾ ਹੈ, ਤਾਂ ਉਸ ਤਰੀਕੇ ਦੀ ਉਹ ਪਰਸਨੈਲਿਟੀ ਲੈ ਕੇ ਨਹੀਂ ਆਉਂਦੇ।
ਜੀ।
ਠੀਕ ਹੈ, ਜਿਹਨੂੰ ਆਪਾਂ ਕਹਾਂਗੇ ਕਿ ਜਸਟ ਆਪਾਂ ਕਹੀਏ ਕੱਪੜੇ ਜੋ ਪਾਉਣ ਦਾ ਜੋ ਪਹਿਰਾਵਾ, ਉਹ ਵੀ ਬਹੁਤ ਇੰਪੋਰਟੈਂਟ ਹੈ, ਤੇ ਉਸ ਦੇ ਉੱਤੇ ਉਹ ਵਰਕਆਊਟ ਨਹੀਂ ਕਰ- ਕਰਕੇ ਆਉਂਦੇ ਬਿਲਕੁਲ ਵੀ।
ਹੂੰ।
ਫਿਰ ਉਹ ਸੈਲਰੀ ਡਿਮਾਂਡ ਉਹਨਾਂ ਦੀ ਕੰਪਲੀਟ ਨਹੀਂ ਹੋ ਪਾਉਂਦੀ।
ਜੀ।
ਠੀਕ ਹੈ, ਸਕਿੱਲਸ ਤਾਂ ਆਪਾਂ ਕਹੀਏ ਸਾਰਿਆਂ ਕੋਲ ਸਿਰਫ ਸਰਟੀਫਿਕੇਟਸ ਹੀ ਹੈ।
ਹੂੰ।
ਸਿਰਫ ਸਰਟੀਫਿਕੇਟਸ ਤੋਂ ਇਲਾਵਾ ਹਜੇ ਬਹੁਤ ਉਹਨਾਂ ਨੂੰ ਆਪਦੇ ਉੱਤੇ ਵਰਕ ਕਰਨ ਦੀ ਜ਼ਰੂਰਤ ਹੈ, ਕਿਉਂਕਿ ਉਹ ਆਪਦੇ ਉੱਤੇ ਵਰਕ ਕਰਨ ਦੀ ਬਜਾਏ ਸਿਰਫ ਸਰਟੀਫਿਕੇਟ ਇਕੱਠੇ ਕਰ ਰਹੇ ਆ।
ਜੀ।
ਕਦੇ ਬੀਏ ਕਰ ਲਈ, ਬੀਏ ਮੈਨੂੰ ਡਿਗਰੀ ਜਿਹੜੀ ਹੈ, ਮੈਂ ਸੀਰੀਅਸਲੀ ਦੱਸਦਾ, ਵਿੱਚ ਗੱਲ ਯਾਦ ਆ ਰਹੀ ਹੈ, ਉਹ ਮੈਨੂੰ ਉਹਦੀ ਪਲੱਸ ਟੂ ਦੇ ਇਕੁਇਵਲੈਂਟ ਹੀ ਹੈ ਉਹ।
ਹੂੰ ਜੀ।
ਉਹਦੇ ਵਿੱਚ ਕੁਝ ਪਰਸਨ ਸਿੱਖ ਕੇ ਨਹੀਂ ਆਉਂਦੇ।
ਵਾਕਈ।
ਐਕਚੁਅਲ ਦੇ ਵਿੱਚ ਜਸਟ ਉਹ ਇੱਕ ਡਿਗਰੀ ਹੈ ਕਿ ਹਾਂ, ਤੁਸੀਂ ਗ੍ਰੈਜੂਏਟ ਹੋ ਚੁੱਕੇ ਹੋ, ਨਥਿੰਗ ਐਲਸ।
ਹੂੰ
ਹਾਂ, ਅਗਰ ਤੁਸੀਂ ਇਹ ਚੀਜ਼ਾਂ ਨੂੰ ਤਾਂ ਕਰੋ ਅਗਰ ਤੁਸੀਂ ਗਵਰਨਮੈਂਟ ਜੌਬ ਦੀ ਤਿਆਰੀ ਕਰ ਰਹੇ ਹੋ, ਬਟ ਅਗਰ ਤੁਸੀਂ ਐਕਚੁਅਲ ਦੇ ਵਿੱਚ ਪ੍ਰਾਈਵੇਟ ਆਰਗੇਨਾਈਜੇਸ਼ਨਸ ਦੇ ਵਿੱਚ ਕੰਪੀਟ ਕਰਨਾ ਚਾਹੁੰਦੇ ਹੋ, ਤਾਂ ਸਭ ਤੋਂ ਇੰਪੋਰਟੈਂਟ ਹੈ ਤੁਹਾਨੂੰ ਸਕਿੱਲਸ ਦੇ ਵਿੱਚ ਆਉਣਾ।
ਹੂੰ
ਤੇ ਸਕਿੱਲਸ ਇਕੱਲੇ ਇਨਹਾਂਸ ਕਰਨ ਦਾ ਤਰੀਕਾ ਇਹ ਹੈ, ਉਹ ਜਗ੍ਹਾ ਤੇ ਜਾਓ ਜਿੱਥੇ ਤੁਹਾਨੂੰ ਆਊਟਪੁੱਟ ਮਿਲੇ। ਮੈਂ ਈਵਨ ਇਹ ਨਹੀਂ ਕਹਿੰਦਾ ਕਿ ਸਿਰਫ ਅਸੀਂ ਹੈ, ਬਹੁਤ ਲੋਕ ਹੈ, ਬਹੁਤ ਜਗ੍ਹਾ ਤੇ ਜਾ ਸਕਦੇ ਆ, ਬਹੁਤ ਜ਼ਿਆਦਾ ਸਕਿੱਲ ਸੈਂਟਰਸ ਹੈਗੇ ਆ, ਬਟ ਉੱਥੇ ਤੁਸੀਂ ਜਾਓ ਨਾ ਜਿੱਥੇ ਸਕਿੱਲ ਸਿਖਾਏ ਵੀ ਜਾ ਰਹੇ ਆ।
ਜੀ। ਹੂੰ ਵਾਕਈ।
ਸਿਰਫ ਸਰਟੀਫਿਕੇਟਸ ਲੈ ਕੇ ਤੁਸੀਂ ਅੱਗੇ ਨਹੀਂ ਵਧ ਸਕਦੇ।
ਜੀ।
ਉਹ ਤੁਹਾਨੂੰ ਇਸ਼ੂਜ਼ ਉਦੋਂ ਦਿਖਣਗੇ, ਤੁਹਾਨੂੰ ਪਹਿਲੇ ਪੰਜ ਸੱਤ ਸਾਲ ਤਾਂ ਬਹੁਤ ਈਜ਼ੀ ਲੱਗਣਗੇ, ਕਿਉਂਕਿ ਪਹਿਲੇ ਪੰਜ ਸੱਤ ਸਾਲ ਦਸ ਪੰਦਰਾਂ ਦੀ ਜਰਨੀ ਈਜ਼ੀਲੀ ਨਿਕਲ ਜਾਂਦੀ ਹੈ।
ਹੂੰ
ਬਟ ਆਫਟਰ ਦਸ ਪੰਦਰਾਂ ਤੋਂ ਬਾਅਦ ਜਦੋਂ ਤੁਸੀਂ ਪੱਚੀ ਤੀਹ ਤੇ ਜਾਓਗੇ, ਉਦੋਂ ਇਸ਼ੂਜ਼ ਆਉਣਗੇ, ਕਿਉਂਕਿ ਤੁਸੀਂ ਆਪਦੇ ਆਪ ਨੂੰ ਕੋਈ ਵੀ ਜੋ ਜੌਬ ਦੇ ਵਿੱਚ, ਡਿਊਰਿੰਗ ਜੌਬ ਦੇ ਵਿੱਚ ਕੋਈ ਵੀ ਆਪਦੇ ਆਪ ਨੂੰ ਅਪਡੇਟ ਵੀ ਨਹੀਂ ਕਰ ਰਹੇ।
ਵਾਕਈ।
ਤਾਂ ਇਹ ਮੈਨੂੰ ਜੋ ਇਸ਼ੂਜ਼ ਜਿਹੜੇ ਦਿਖ ਰਹੇ ਨੇ, ਜਿਹਦੇ ਕਰਕੇ ਕਿ ਉਹਨਾਂ ਦੀ ਸੈਲਰੀ ਹਾਈਕ ਨਹੀਂ ਹੋ ਪਾ ਰਹੀ, ਜਿਹਦੇ ਕਰਕੇ ਕਿ ਉਹ ਮਤਲਬ ਆਪਦੇ ਆਪ ਨੂੰ ਆਪਾਂ ਕਹਿ ਸਕਦੇ ਹਾਂ ਕਿ ਕੋਈ ਉਹਨਾਂ ਦੀ ਲਾਈਕ ਕੋਈ ਕੰਪਨੀ ਦੇ ਵਿੱਚ ਵੀ ਜੁਆਇਨ ਨਹੀਂ ਕਰ ਪਾ ਰਿਹਾ।
ਹੂੰ ਜੀ। ਜੀ।
ਠੀਕ ਹੈ, ਲਾਈਕ ਬਹੁਤ ਅਗਰ ਮੈਂ ਕਹਾਂ ਛੋਟੇ ਛੋਟੇ ਇਹੋ ਜਿਹੇ ਇਸ਼ੂਜ਼ ਆ ਰਹੇ ਨੇ ਕਿ ਜਿਹਦੇ ਨਾਲ ਉਹ ਜੌਬ ਦੇ ਵਿੱਚ ਆ ਨਹੀਂ ਪਾ ਰਹੇ ਤੇ ਉਹ ਦਸ ਟੂ ਪੰਦਰਾਂ ਦੇ ਵਿੱਚ, ਈਵਨ ਤੁਸੀਂ ਇਹ ਲਗਾ ਲਓ ਵੀਹ ਇਅਰ ਐਕਸਪੀਰੀਅੰਸ ਕੈਂਡੀਡੇਟਸ ਵੀ ਮੇਰੇ ਕੋਲ ਆਏ ਨੇ, ਤੇ ਅਗਰ ਮੈਂ ਉਹਨਾਂ ਦੀ ਵੀ ਗੱਲ ਕਰਾਂ,
ਹੂੰ
ਲਾਈਕ ਉਹ ਦਸ ਜਾਂ ਪੰਦਰਾਂ ਹਜ਼ਾਰ ਤੇ ਵਰਕਿੰਗ ਨੇ।
ਜੀ। ਸੋ ਵੀਹ ਸਾਲ ਦਾ ਅਰਸਾ ਤਾਂ ਕਾਫੀ ਹੁੰਦਾ ਹੈਗਾ, ਉਸ ਦੇ ਵਿੱਚ ਤਾਂ ਲੋੜੀਂਦੀ ਗਰੋਥ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ।
ਰੀਜ਼ਨ
ਨਿਤਿਨ ਜੀ, ਅਕਾਊਂਟਸ ਨੂੰ ਲੈ ਕੇ, ਟੈਲੀ ਨੂੰ ਲੈ ਕੇ ਜਾਂ ਫਰੰਟ ਆਫਿਸ ਦੇ ਵਿੱਚ ਵੀ ਕੰਪਿਊਟਰਸ ਦੀ ਰਿਕੁਆਇਰਮੈਂਟ ਬਹੁਤ ਹੈ। ਅਕਾਊਂਟਸ ਦੇ ਵੀ ਵੱਖ-ਵੱਖ ਕੋਰਸਿਸ ਨੇ, ਟੈਲੀ ਹੈ ਜਾਂ ਹੋਰ ਤਰ੍ਹਾਂ ਦੇ ਅਕਾਊਂਟ ਮੈਨੇਜ ਕਰਨ ਦੇ ਲਈ ਬਹੁਤ ਸਾਰੀਆਂ ਕੰਪਨੀਆਂ ਨੂੰ, ਨਿੱਜੀ ਤੌਰ ਤੇ ਪ੍ਰਾਈਵੇਟ ਅਦਾਰਿਆਂ ਨੂੰ ਲੋੜ ਰਹਿੰਦੀ ਹੈ। ਤਾਂ ਫਿਰ ਇਹਨਾਂ ਕੰਪਨੀਆਂ ਦੇ ਵਿੱਚ ਜੋ ਲੋੜੀਂਦਾ ਹੁਨਰ ਚਾਹੀਦਾ ਹੈ, ਜੋ ਸਕਿੱਲਸ ਚਾਹੀਦੇ ਹੈ, ਉਹ ਤੁਹਾਡੇ ਇਸ ਸੈਂਟਰ ਦੇ ਵਿੱਚ ਪ੍ਰੋਵਾਈਡ ਕਰਵਾਏ ਜਾਂਦੇ ਨੇ ਤੇ ਉਹ ਇਸ ਸੈਂਟਰ ਦੀ ਖਾਸੀਅਤ ਵੀ ਹੈ। ਸਾਨੂੰ ਉਹਨਾਂ ਕੋਰਸਿਸ ਬਾਰੇ ਦੱਸੋ ਜਾਂ ਉਹਨਾਂ ਸਕਿੱਲਸ ਬਾਰੇ ਦੱਸੋ ਜੋ ਤੁਸੀਂ ਅਕਾਊਂਟਸ ਨੂੰ ਲੈ ਕੇ, ਫਰੰਟ ਆਫਿਸ ਨੂੰ ਲੈ ਕੇ, ਟੈਲੀ ਨੂੰ ਲੈ ਕੇ ਇਸ ਤਰ੍ਹਾਂ ਸਿਖਾ ਰਹੇ ਹੋ ਇੱਥੇ ਇਸ ਸੈਂਟਰ 'ਚ।
ਐਕਚੁਅਲ ਦੇ ਵਿੱਚ ਸਰ, ਜੋ ਮੇਰੀ ਇੱਕ ਪਰਸਪੈਕਟਿਵ ਹੈ, ਦੇਖੋ ਸਾਰੇ ਬੱਚੇ ਇੱਥੇ ਕੀ ਕਰ ਰਹੇ ਹੈ, ਸਟਾਰਟਿੰਗ ਤੋਂ ਹੀ ਮੇਰੇ ਕੋਲ ਬਹੁਤ ਕੋਰਸਿਸ ਕਰਕੇ ਹੋਏ ਬੱਚੇ ਆਉਂਦੇ ਨੇ, ਕਿਉਂਕਿ ਪਹਿਲਾਂ ਮੇਰਾ ਵਰਕ ਜੋ ਪਹਿਲਾਂ ਵੀ ਨਹੀਂ ਹੁਣ ਵੀ ਹੈ, ਮੇਰਾ ਵਰਕਿੰਗ ਹੈ ਜੌਬ ਪਲੇਸਮੈਂਟ।
ਜੀ। ਜੀ। ਜੀ।
ਠੀਕ ਹੈ ਸਰ, ਤਾਂ ਮੈਂ ਜੌਬ ਪਲੇਸਮੈਂਟ ਦਾ ਕੰਮ ਕਰਵਾ ਰਿਹਾ ਸੀ ਤੇ ਨਾਲ ਨਾਲ ਹੁਣ ਮੈਂ ਸਕਿੱਲ ਸੈਂਟਰ ਜਿਹੜਾ ਓਪਨ ਕੀਤਾ।
ਹੂੰ
ਮੈਂ ਹੁਣ ਇਸ ਦੇ ਵਿੱਚ ਇੱਕ ਚੀਜ਼ ਕਹਿਣਾ ਚਾਹੂੰਗਾ ਬਹੁਤ ਅੱਛੀ ਕਿ ਮੈਂ ਬਿਲਕੁਲ ਉਹ ਚੀਜ਼ ਦਊਂਗਾ ਉਹਨਾਂ ਨੂੰ ਕਿ ਜਿਸ ਨਾਲ ਕਿ ਉਹ ਕੱਲ੍ਹ ਕਿਤੇ ਵੀ ਜੌਬ ਕਰਨ ਜਾਣ, ਬਹੁਤ ਈਜ਼ੀਲੀ ਜੌਬ ਲੈ ਸਕਣ।
ਜੀ। ਹੂੰ
ਹੁਣ ਅਗਰ ਮੈਂ ਇਕੱਲਾ ਉਹਨਾਂ ਨੂੰ ਟੈਲੀ ਸਿਖਾ ਦਾਂ, ਠੀਕ ਹੈ, ਉਹ ਉਸ ਨਾਲ ਇੱਕ ਸੌਫਟਵੇਅਰ ਤਾਂ ਸਿੱਖ ਜਾਣਗੇ, ਪਰ ਉਸ ਤੋਂ ਬਾਅਦ ਅਗਰ ਆਪਾਂ ਕਹੀਏ ਕਿ ਉਹ ਸਾਰੀ ਉਮਰ ਚਾਹੇ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ, ਉਹ ਬਿਲਿੰਗ ਦਾ ਵਰਕ ਹੀ ਸਿੱਖ ਪਾਉਣਗੇ।
ਵਾਕਈ। ਜੀ। ਵਾਕਈ।
ਠੀਕ ਹੈ, ਉਹ ਬਿਲਰ ਤੋਂ ਅੱਗੇ ਨਹੀਂ ਵੱਧ ਪਾਉਣਗੇ।
ਹੂੰ ਜੀ।
ਫਿਰ ਉਹਨਾਂ ਨੇ ਅਕਾਊਂਟੈਂਟ ਬਣਨਾ ਹੋਏਗਾ, ਜਿਹਦੇ ਨਾਲ ਉਹਨਾਂ ਦੀ ਸੈਲਰੀ ਵਧੇ।
ਹੂੰ
ਤਾਂ ਐਕਚੁਅਲ ਦੇ ਵਿੱਚ ਕੀ ਹੈ, ਪ੍ਰੋਪਰ ਸਟੱਡੀ ਆਪਾਂ ਨੂੰ ਕਰਨੀ ਇੰਪੋਰਟੈਂਟ ਹੈ। ਫਿਰ ਨਹੀਂ ਤਾਂ ਉਸੇ ਲੈਵਲ ਤੇ ਹੀ ਸਾਰੀ ਉਮਰ ਉਹ ਕੰਮ ਕਰਦੇ ਰਹਿ ਜਾਣਗੇ।
ਜੀ।
ਉਹਨਾਂ ਨੂੰ ਇਹੀ ਨਹੀਂ ਸਮਝ ਆਏਗਾ ਕਿ ਲਾਈਕ ਕਿਵੇਂ ਅਸੀਂ ਇੰਪਰੂਵ ਕਰੀਏ। ਤੁਸੀਂ ਇਹ ਸਮਝੋ, ਕੋਰਸ ਸਾਡਾ ਜਿਹੜਾ ਹੈਗਾ, ਅਸੀਂ ਇਸ ਤਰੀਕੇ ਨਾਲ ਉਹਨੂੰ ਬਣਾਇਆ, ਵਨ ਈਅਰ ਪ੍ਰੋਗਰਾਮ ਮੈਂ ਉਹਨੂੰ ਕਹੂੰਗਾ ਅਕਾਊਂਟ ਕੋਰਸ ਨੂੰ।
ਜੀ।
ਠੀਕ ਹੈ, ਉਸ ਦੇ ਵਿੱਚ ਅਸੀਂ ਪਰਸਨੈਲਿਟੀ ਡਿਵੈਲਪਮੈਂਟ ਕਲਾਸਿਸ ਵੀ ਇੰਕਲੂਡ ਕਰਤੀਆਂ, ਜਿਸ ਨਾਲ ਕਿ ਉਹ ਆਪਦੀ ਪਰਸਨੈਲਿਟੀ ਗਰੋਥ ਵੀ ਕਰ ਸਕਣ, ਕਿਉਂਕਿ ਇੰਟਰਵਿਊਜ਼ ਦੇ ਵਿੱਚ ਇਸ਼ੂਜ਼ ਆਉਂਦੇ ਆ ਫਿਰ।
ਹੂੰ ਜੀ। ਬਿਲਕੁਲ।
ਠੀਕ ਹੈ, ਅਕਾਊਂਟੈਂਟ ਪ੍ਰੋਪਰਲੀ ਉਹਨਾਂ ਨੂੰ ਕ੍ਰੀਏਟ ਕਰ ਦਾਂਗੇ, ਫਿਰ ਉਹ ਇਕੱਲੇ ਬਿਲਰ ਨਹੀਂ ਰਹਿਣਗੇ।
ਜੀ। ਜੀ।
ਠੀਕ ਹੈ, ਕਿਉਂਕਿ ਨਹੀਂ ਤਾਂ ਕੀ ਹੁੰਦਾ, ਉੱਥੇ ਜਾ ਕੇ ਉਹ ਸਿਰਫ ਬਿਲਿੰਗ ਕੱਟਦੇ ਰਹਿਣਗੇ।
ਹੂੰ
ਫਿਰ <laughs> ਅਗਰ ਬਾਅਦ ਦੇ ਵਿੱਚ ਦਸ, ਅਗਰ ਆਪਾਂ ਉਹੀ ਪੰਜ ਸੱਤ ਇਅਰਸ ਤੋਂ ਬਾਅਦ ਦੇਖਾਂਗੇ, ਉਹ ਕਹਿਣਗੇ ਪੰਦਰਾਂ ਸਤਾਰਾਂ ਉਸੇ ਤੇ ਰਹਿਣਗੇ।
ਉਹ ਉੱਥੇ ਹੀ ਮਿਲਣਗੇ ਸਾਨੂੰ। ਹੂੰ।
ਤਾਂ ਸੈਲਰੀ ਹਾਈਕ ਕਰਨ ਦਾ ਤਰੀਕਾ ਵੀ ਇੱਕ ਹੈਗਾ ਕਿ ਤੁਹਾਨੂੰ ਆਪਦੇ ਆਪ ਨੂੰ ਟਾਈਮ ਟੂ ਟਾਈਮ ਅਪਡੇਟ ਕਰਨਾ ਪਏਗਾ।
ਬਿਲਕੁਲ।
ਈਵਨ ਤੁਸੀਂ ਇਹ ਪਰਸਪੈਕਟਿਵਸ ਦੇ ਵਿੱਚ ਮੈਂ ਆਉਣਾ ਚਾਹੂੰਗਾ ਕਿ ਜਿਹੜੀ ਵੱਡੀ ਕੰਪਨੀਜ਼, ਐਮਐਨਸੀ ਕੰਪਨੀਜ਼ 'ਚ ਵੀ ਜਦੋਂ ਵਰਕ ਕਰਦੇ ਆ, ਬੈਂਗਲੌਰ ਸਾਈਡ ਜਾਂ ਕੋਈ ਵੀ ਹੈ, ਅੱਜ ਦੇ ਟਾਈਮ ਦੇ ਵਿੱਚ ਉਹ ਲੋਕ ਵੀ ਆਪਦੇ ਆਪ ਨੂੰ ਜਿਵੇਂ ਏ ਆਈ ਦੇ ਵਿੱਚ ਆਉਣਾ ਚਾਹੁੰਦੇ ਆ।
ਜੀ। ਹੂੰ
ਰਾਈਟ, ਅਸੀਂ ਤੁਹਾਡਾ ਅਸੀਂ ਇਸ ਚੀਜ਼ ਨੂੰ ਵੀ ਲੈ ਕੇ ਆਏ ਹਾਂ ਕਿ ਕੁਝ ਮੋਡਿਊਲਸ ਅਸੀਂ ਏ ਆਈ ਦੇ ਵੀ ਇੰਕਲੂਡ ਕਰ ਰਹੇ ਹਾਂ, ਪਰ ਉਹ ਲਾਈਕ ਬਹੁਤ ਐਜੇ ਹੈ ਕਿ ਜਿਹੜੇ ਕਿ ਇੱਥੇ ਰੈਗੂਲਰ ਯੂਜ਼ੇਜ ਲਈ ਆਪਣੇ, ਤਾਂ ਕਿ ਤੁਸੀਂ ਬਹੁਤ ਈਜ਼ੀਲੀ ਆਪਦੀ ਜਿਵੇਂ ਚੈਟ ਜੀਪੀਟੀ ਹੋ ਗਿਆ, ਉਹ ਯੂਜ਼ ਕਰਨਾ ਅਸੀਂ ਸਿਖਾ ਦਾਂਗੇ, ਜਿਸ ਨਾਲ ਕਿ ਉਹਨਾਂ ਨੂੰ ਈਮੇਲ ਕਰਨਾ ਜਾਂ ਬਹੁਤ ਈਜ਼ੀਲੀ ਆਪਦੀ ਐਪਲੀਕੇਸ਼ਨਸ, ਆਪਦੀ ਜੋ ਕ੍ਰੀਏਟਿਵਸ ਬਣਾਉਣੀ, ਲਾਈਕ ਰਾਈਟਿੰਗ ਕਰਨੀ ਬਹੁਤ ਈਜ਼ੀ ਹੋ ਜਾਏਗੀ।
ਬਿਲਕੁਲ। ਜੀ ਬਿਲਕੁਲ। ਹੂੰ ਜੀ। ਹੂੰ ਸੋ ਵਰਕ ਜਿਹੜਾ ਹੈ ਉਹ ਇੱਥੇ ਆ ਕੇ ਸਮਾਰਟਨੈਸ ਦੇ ਨਾਲ ਤੁਸੀਂ ਸਿੱਖ ਸਕਦੇ ਹੋ। ਨਿਤਿਨ ਜੀ, ਜਦੋਂ ਕਮਿਊਨੀਕੇਸ਼ਨ ਸਕਿੱਲਸ ਦੀ ਗੱਲ ਆਉਂਦੀ ਹੈ ਤਾਂ ਕਮਿਊਨੀਕੇਸ਼ਨ ਸਕਿੱਲਸ ਨੂੰ ਅਕਸਰ ਇਹ ਸਮਝ ਲਿਆ ਜਾਂਦਾ ਹੈ, ਇਹ ਲੈ ਲਿਆ ਜਾਂਦਾ ਹੈ ਵੀ ਅਸੀਂ ਇੰਗਲਿਸ਼ ਦੇ ਵਿੱਚ ਗੱਲ ਕਰਨਾ ਸਿੱਖਣਾ ਹੈ, ਸਪੀਕਿੰਗ ਸਕਿੱਲ ਜਿਹੜੇ ਆ ਉਹ ਇੰਗਲਿਸ਼ ਦੇ ਸਿੱਖਣੇ ਆ। ਅਸੀਂ ਚਾਹਾਂਗੇ ਕਿ ਪਰਸਨੈਲਿਟੀ ਡਿਵੈਲਪਮੈਂਟ ਦੇ ਨਾਲ ਨਾਲ ਕਮਿਊਨੀਕੇਸ਼ਨ ਸਕਿੱਲਸ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦੇ ਹੁਨਰ ਉਹਨਾਂ ਨੂੰ ਸਿਖਾਉਂਦੇ ਹੋ ਜਾਂ ਕੀ ਖਾਸੀਅਤ ਇਸ ਸੈਂਟਰ ਦੇ ਵਿੱਚ ਆਉਣ ਵਾਲੇ ਕੈਂਡੀਡੇਟਸ ਨੂੰ ਮਿਲੇਗੀ?
ਐਕਚੁਅਲੀ ਸਰ, ਸਹੀ ਤੁਸੀਂ ਕਹਿ ਰਹੇ ਹੋ, ਕਮਿਊਨੀਕੇਸ਼ਨ ਸਕਿੱਲਸ ਜਿੰਨੇ ਵੀ ਇਮੀਗ੍ਰੇਸ਼ਨ ਇੰਸਟੀਚਿਊਟ ਨੇ, ਉਹਨਾਂ ਨੇ ਇਹੀ ਬਣਾਤਾ ਕਿ ਲਾਈਕ ਪਰਸਨੈਲਿਟੀ ਡਿਵੈਲਪਮੈਂਟ ਉਹਦੀ ਹੁੰਦੀ ਹੈ ਜੋ ਇੰਗਲਿਸ਼ ਬਹੁਤ ਅੱਛੀ ਬੋਲਦਾ ਹੈ।
ਜੀ।
ਈਵਨ ਆਪਣੇ ਪੰਜਾਬ ਦਾ ਇਹ ਪਰਸਪੈਕਟਿਵ ਹੈ, ਠੀਕ ਹੈ, ਕਿ ਉਹ ਸੋਚਦੇ ਹੀ ਇਹ ਹੈ ਕਿ ਲਾਈਕ ਕਿ ਅਗਰ ਤੁਸੀਂ ਇੰਗਲਿਸ਼ ਬੋਲ ਰਹੇ ਹੋ ਤਾਂ ਤੁਹਾਡੀ ਪਰਸਨੈਲਿਟੀ ਬਹੁਤ ਅੱਛੀ ਹੈ।
ਵਾਕਈ ਵਾਕਈ। ਹੂੰ
ਪਰ ਪਰਸਨੈਲਿਟੀ ਇਸ ਤਰੀਕੇ ਨਾਲ ਨਹੀਂ ਹੁੰਦੀ। ਪਰਸਨੈਲਿਟੀ ਹੈ ਕਿ ਲਾਈਕ ਤੁਸੀਂ ਕਿਵੇਂ, ਸਭ ਤੋਂ ਇੰਪੋਰਟੈਂਟ ਹੈ ਇੱਕ ਦੂਸਰੇ ਨਾਲ ਕਿਵੇਂ ਗੱਲਬਾਤ ਕਰ ਰਹੇ ਹੋ।
ਜੀ।
ਠੀਕ ਹੈ, ਕਿ ਤੁਸੀਂ ਦੂਸਰੇ ਨੂੰ, ਸਭ ਤੋਂ ਇੰਪੋਰਟੈਂਟ ਇਹ ਵੀ ਰਹਿੰਦਾ ਕਿ ਤੁਸੀਂ ਸਾਹਮਣੇ ਵਾਲੇ ਨੂੰ ਰਿਸਪੈਕਟਫੁਲੀ ਗੱਲ ਕਰ ਰਹੇ ਹੋ ਜਾਂ ਨਹੀਂ।
ਵਾਕਈ ਵਾਕਈ।
ਠੀਕ ਹੈ, ਤਾਂ ਅਸੀਂ ਇਸ ਦੇ ਵਿੱਚ ਇੰਕਲੂਡ ਕਰ ਰਹੇ ਹਾਂ ਮੋਰਲ ਐਥਿਕਸ ਵੀ ਕੰਪਲੀਟ ਕਰ ਰਹੇ ਹਾਂ, ਕਿ ਇਕੱਲਾ ਇਹੀ ਨਹੀਂ ਕਰਾਂਗੇ ਕਿ ਅਸੀਂ ਸਭ ਤੋਂ ਇੰਪੋਰਟੈਂਟ ਇੱਕ ਇੰਟਰਵਿਊਜ਼ ਕਿਵੇਂ ਦੇਣੇ ਆ, ਕਿਉਂਕਿ ਲੋਕਾਂ ਨੂੰ, ਕਿਉਂਕਿ ਅਸੀਂ ਸਕਿੱਲ ਸੈਂਟਰ ਦੇ ਵਿੱਚ ਇਹੀ ਜਦੋਂ ਬੱਚਾ ਆਉਂਦਾ, ਉਹਨੂੰ ਇਹੀ ਨਹੀਂ ਪਤਾ।
ਜੀ। ਹੂੰ ਜੀ
ਤੁਸੀਂ ਇੱਕ ਕਾਮਨ ਜਿਹੀ ਚੀਜ਼ ਦੱਸਦਾ, ਮੈਨੂੰ ਬਹੁਤ ਅੱਛਾ, ਮੈਨੂੰ ਬਹੁਤ ਬੁਰਾ ਲੱਗਿਆ ਜਦੋਂ ਕੋਈ ਕੈਂਡੀਡੇਟ ਆਇਆ, ਐਮ ਬੀ ਏ ਕੈਂਡੀਡੇਟ ਸੀ, ਠੀਕ ਹੈ, M B A complete marketing and H R, ਤੇ ਲਿਟਰਲੀ ਉਹਨਾਂ ਨੂੰ ਇਹੀ ਨਹੀਂ ਆਈਡੀਆ ਕਿ ਮਾਰਕੀਟਿੰਗ ਕੀ ਹੁੰਦਾ ਤੇ ਐਚ ਆਰ ਕੀ ਹੁੰਦਾ।
ਜੀ ਹੂੰ ਜੀ ਹੂੰ ਹੂੰ ਹੂੰ
ਹੁਣ ਮੈਂ ਤੁਸੀਂ ਉਹਨਾਂ ਦਾ ਅੱਗੇ ਇੰਟਰਵਿਊ ਕਿਵੇਂ ਕਰਵਾਵਾਂ?
ਜੀ। ਸੋ ਅਪੀਅਰ ਹੋਣਾ ਤੁਹਾਡਾ ਸੌਖਾ ਹੋ ਜਾਂਦਾ ਹੈ ਜੇਕਰ ਤੁਸੀਂ ਇਸ ਤਰ੍ਹਾਂ ਦਾ ਕੋਈ ਹੁਨਰ ਜਿਹੜਾ ਹੈ, ਸਕਿੱਲਸ ਜਿਹੜੇ ਉਹ ਸਿੱਖ ਲੈਂਦੇ ਹੋ। ਇਸ ਸੈਂਟਰ ਦੇ ਵਿੱਚ ਇਹੀ ਸਕਿੱਲਸ ਜਿਹੜੇ ਹੈ ਉਹ ਤੁਹਾਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸਿਖਾਏ ਜਾਂਦੇ ਨੇ। ਨਿਤਿਨ ਜੀ, ਸੰਪਰਕ ਨੰਬਰ ਵੀ ਦੱਸ ਦਿਓ। ਵੈਸੇ ਤਾਂ ਸਾਡੀ ਸਕਰੀਨ ਦੇ ਥੱਲੇ ਸੰਪਰਕ ਨੰਬਰ ਜਿਹੜੇ ਹੈ ਉਹ ਨਸ਼ਰ ਕੀਤੇ ਜਾ ਰਹੇ ਨੇ, ਸ਼ਾਇਆ ਹੋ ਰਹੇ ਨੇ। ਤੁਸੀਂ ਤੁਹਾਡੇ ਤੱਕ ਕੰਟੈਕਟ ਕਰਨ ਦੇ ਜ਼ਰੀਏ ਜਿਹੜੇ ਨੇ ਉਹ ਵੀ ਦੱਸ ਦਿਓ ਜੀ।
ਸਰ, ਮੇਰਾ ਜੋ ਤੁਸੀਂ ਕੰਟੈਕਟ ਕਰ ਸਕਦੇ ਹੋ, ਮੇਰਾ ਨੰਬਰ ਰਹੇਗਾ seven six four three double zero one double zero one।
ਜੀ।
ਮੇਰੀ ਕੰਪਨੀ ਦਾ ਨਾਮ ਹੈ Inspire Education and Skill Development Centre, ਤੇ ਮੇਰਾ ਐਂਟਰਪ੍ਰੈਨਿਓਰਸ਼ਿਪ ਦਾ ਵੀ ਕੋਰਸ ਅਸੀਂ ਇੰਟਰੋਡਿਊਸ ਕਰ ਰਹੇ ਹਾਂ ਜੋ ਪੂਰੇ ਬਠਿੰਡਾ ਦੇ ਵਿੱਚ ਫਸਟ ਟਾਈਮ ਹੋ ਰਿਹਾ।
ਜੀ। ਜੀ ਜੀ।
ਤੇ ਲਾਈਕ ਉਸ ਦੇ ਨਾਲ ਕੀ ਹੈ ਕਿ ਲੋਕਾਂ ਨੂੰ ਅਸੀਂ ਇਹ ਸਕਿੱਲਸ ਦੇ ਰਹੇ ਹਾਂ ਕਿ ਤੁਸੀਂ ਕਿਵੇਂ ਨਾ ਕਿਵੇਂ ਆਪਦਾ ਬਿਜ਼ਨਸ ਸਟਾਰਟ ਕਰ ਸਕਦੇ ਹੋ।
ਜੀ, ਐਂਟਰਪ੍ਰੈਨਿਓਰ ਦੀ ਗੱਲ ਅਸੀਂ ਜਦੋਂ ਗੱਲ ਕਰਦੇ ਹਾਂ ਐਂਟਰਪ੍ਰੈਨਿਓਰਸ਼ਿਪ ਦੀ, ਤਾਂ ਇਹ ਜ਼ਰੂਰੀ ਹੈ ਕਿ ਇੱਕ ਉਦਮੀ ਜਿਹੜਾ ਹੈ ਕਿਹੜੇ-ਕਿਹੜੇ ਉਦਮ ਕਰ ਸਕਦਾ ਹੈ, ਕਿਸ ਤਰ੍ਹਾਂ ਦੇ ਉਹ ਆਪ ਬਿਜ਼ਨਸ ਸ਼ੁਰੂ ਕਰ ਸਕਦਾ ਹੈ, ਕਿਸ ਤਰ੍ਹਾਂ ਦੇ ਮੁਨਾਫੇ ਉਸ ਦੇ ਵਿੱਚ ਲੈ ਸਕਦਾ ਹੈ ਤੇ ਉਸ ਦੇ ਲਈ ਜ਼ਰੂਰੀ ਮੁਲਾਕਾਤਾਂ, ਜ਼ਰੂਰੀ ਕਾਗਜ਼ਾਤ ਕਿਵੇਂ ਪੂਰੇ ਕਰਨੇ ਹੈ, ਲੋਨ ਜਿਹੜੇ ਹੈ ਉਹ ਕਿੱਥੋਂ ਤੁਹਾਨੂੰ ਉਹਨਾਂ ਐਂਟਰਪ੍ਰੈਨਿਓਰਸ ਦੇ ਲਈ ਉਸ ਕੰਮ ਦੇ ਲਈ ਮਿਲਣਗੇ। ਸੋ ਇਹ ਸਾਰੀਆਂ ਗੱਲਾਂ ਨਿਤਿਨ ਜੀ ਸਾਨੂੰ ਹੁਣ ਇਸ ਪਾਰਟ ਦੇ ਵਿੱਚ ਜਦੋਂ ਅਸੀਂ ਐਂਟਰਪ੍ਰੈਨਿਓਰ ਦੀ ਗੱਲ ਕਰ ਰਹੇ ਹਾਂ ਦੱਸ ਰਹੇ ਨੇ। ਜੀ ਨਿਤਿਨ ਜੀ।
ਹਾਂਜੀ ਸਰ, ਇਸ ਦੇ ਵਿੱਚ ਇਹ ਵੀ ਰਹੇਗਾ ਕਿ ਲਾਈਕ ਅਸੀਂ ਬਹੁਤ ਸਾਰੇ ਜੋ ਬਿਜ਼ਨਸਮੈਨ ਨੇ, ਵੱਡੇ ਬਿਜ਼ਨਸਮੈਨ ਨੇ ਜੋ ਵਰਕਿੰਗ ਨੇ, ਉਹਨਾਂ ਨੂੰ ਵੀ ਅਸੀਂ ਬੁਲਾਵਾਂਗੇ ਤਾਂ ਕਿ ਉਹਨਾਂ ਨਾਲ ਵਨ ਟੂ ਵਨ ਉਹ ਮੀਟ ਕਰ ਸਕਣ, ਉਹਨਾਂ ਦਾ ਕੋਈ ਐਸਾ ਆਈਡੀਆ ਹੈ ਤਾਂ ਉਸ ਦੇ ਉੱਤੇ ਉਹ ਵਰਕਆਊਟ ਕਰ ਸਕਣ।
ਜੀ। ਹੂੰ ਜੀ ਵਾਕਈ।
ਐਕਚੁਅਲੀ ਕੀ ਹੈ, ਅਗਰ ਉਹ ਸਾਡੇ ਇਸ ਐਂਟਰਪ੍ਰੈਨਿਓਰਸ਼ਿਪ ਵਾਲੇ ਜੋ ਗਰੁੱਪ ਦੇ ਵਿੱਚ ਬੈਠਣਗੇ ਤਾਂ ਉਹਨਾਂ ਦੇ ਵੀ ਸ਼ਾਇਦ ਟੀਮ ਅਪਸ ਬਣਨਗੇ, ਲਾਈਕ ਜਿਨ੍ਹਾਂ ਨਾਲ ਕਿ ਉਹ ਬਿਜ਼ਨਸ ਸਟਾਰਟ ਕਰ ਸਕਣ, ਸਿਰਫ ਗੱਲਾਂ ਨਾ ਕਰ ਸਕਣ।
ਜੀ। ਹੂੰ
ਬਹੁਤ ਸਾਰੀ ਐਕਟੀਵਿਟੀਜ਼ ਹੋਣਗੀਆਂ ਜਿਹਦੇ ਨਾਲ ਕਿ ਉਹਨਾਂ ਨੂੰ ਸਮਝ ਆਉਣਾ ਸ਼ੁਰੂ ਹੋਏਗਾ ਕਿ ਲਾਈਕ ਕਿ ਕਿਵੇਂ ਬਿਜ਼ਨਸ ਕਰਨਾ ਹੈ, ਕਿਵੇਂ ਅੱਗੇ ਗਰੋਥ ਕਰਨੀ ਹੈ, ਤੇ ਇੱਕ ਜੋ ਟਰਮੀਨੋਲੋਜੀ ਹੈ ਉਹਨਾਂ ਦੀ ਚੇਂਜ ਹੋ ਜਾਏਗੀ, ਉਹ ਸੋਚ ਪਾਣਗੇ।
ਜੀ। ਹੂੰ ਵਾਕਈ।
ਐਕਟੀਵਿਟੀਜ਼ ਐ ਜੀ ਅਸੀਂ ਕਰਾਂਗੇ ਜਿਹਦੇ ਨਾਲ ਕਿ ਲਗਾ ਲਓ ਕਿ ਉਹਨਾਂ ਨੂੰ ਬਿਜ਼ਨਸ ਕਰਨਾ ਆ ਜਾਏਗਾ। ਸ਼ਾਇਦ ਮੇ ਬੀ ਇਹ ਵੀ ਹੋ ਸਕਦਾ ਡਿਊਰਿੰਗ ਕੋਰਸ ਹੀ ਉਹ ਅਰਨ ਕਰਨਾ ਸ਼ੁਰੂ ਕਰ ਦੇਣ।
ਹੂੰ ਜੀ ਬਿਲਕੁਲ, ਕਿਉਂਕਿ ਅਸੀਂ ਇਸੇ ਗੱਲ ਤੇ ਆਉਣਾ ਚਾਹੁੰਦੇ ਸੀ ਨਿਤਿਨ ਜੀ, ਤੁਹਾਡੇ ਆਲਰੇਡੀ ਬਹੁਤ ਸਾਰੇ ਸੰਪਰਕ ਹੈਗੇ ਨੇ, ਕੰਟੈਕਟਸ ਜਿਹੜੇ ਨੇ ਉਹ ਬਹੁਤ ਜ਼ਿਆਦਾ ਨੇ। ਪਹਿਲਾਂ ਤੁਸੀਂ ਕੰਸਲਟੈਂਸੀ ਦਾ ਕੰਮ ਜਿਹੜਾ ਹੈ ਜਿੱਥੋਂ ਤੁਸੀਂ ਸ਼ੁਰੂ ਕੀਤਾ ਸੀ ਤੇ ਉਹ ਕੰਸਲਟੈਂਸੀ ਤੁਹਾਡੀ ਅਜੇ ਵੀ ਜਾਰੀ ਹੈ। ਜੇਕਰ ਕੋਈ ਸਾਥੀ ਤੁਹਾਡੇ ਤੋਂ ਇਸ ਤਰ੍ਹਾਂ ਦੀਆਂ ਸੇਵਾਵਾਂ ਲੈਣਾ ਚਾਹੁੰਦਾ ਹੈ ਤਾਂ ਉਸ ਬਾਰੇ ਵੀ ਦੱਸ ਦਿਓ ਵੀ ਉਸ ਸਾਥੀ ਨੂੰ ਕੀ ਕਰਨਾ ਪਵੇਗਾ, ਉਸ ਦੇ ਲਈ ਕੀ ਫਾਰਮੈਲਿਟੀਜ਼ ਹੈ। ਜੇਕਰ ਕੋਈ ਕੰਸਲਟੈਂਸੀ ਵਾਲੀਆਂ ਸੁਵਿਧਾਵਾਂ ਤੁਹਾਡੇ ਤੋਂ ਲੈਣਾ ਚਾਹੁੰਦਾ ਹੈ, ਰੁਜ਼ਗਾਰ ਤੁਹਾਡੀ ਏਜੰਸੀ ਦੇ ਜ਼ਰੀਏ, ਤੁਹਾਡੇ ਇਸ ਸਕਿੱਲ ਸੈਂਟਰ ਦੇ ਜ਼ਰੀਏ ਹਾਸਲ ਕਰਨਾ ਚਾਹੁੰਦਾ ਹੈ ਤਾਂ।
ਸਰ, ਅਗਰ ਕੋਈ ਲਾਈਕ ਰੋਜ਼ਗਾਰ ਲੈਣਾ ਚਾਹੁੰਦਾ ਹੈ, ਸਭ ਤੋਂ ਇੰਪੋਰਟੈਂਟ ਮੈਂ ਇੱਕ ਗੱਲ ਕਹੂੰਗਾ, ਉਹ 'ਚ ਸਕਿੱਲਸ ਹੋਣ।
ਜੀ ਜੀ।
ਠੀਕ ਹੈ, ਅਗਰ ਉਹ 'ਚ ਸਕਿੱਲਸ ਹੈ ਤਾਂ ਜੌਬ ਸਾਡੇ ਕੋਲ ਹਰ ਤਰੀਕੇ ਦੀ ਅਵੇਲੇਬਿਲਟੀ ਹੈ।
ਜੀ।
ਸਭ ਤੋਂ ਇੰਪੋਰਟੈਂਟ ਇਹ ਲਗਾਓ ਕਿ ਜੋ ਵੀ ਅੱਗੇ ਕੈਂਡੀਡੇਟ ਹੈ, ਉਹਨੂੰ ਇਹ ਚੀਜ਼ ਸਮਝੋ, ਸਟਰਗਲ ਕਰਨ ਲਈ ਜ਼ਰੂਰੀ ਸਮਝਣਾ ਪਊਗਾ ਕਿ ਸਟਰਗਲ ਹਜੇ ਕਰਨਾ ਹੈ।
ਹੂੰ
ਬੱਚੇ ਜੋ ਹੈ ਸਟਰਗਲ ਕਰਨ ਤੋਂ ਬਹੁਤ ਭੱਜ ਰਹੇ ਹੈ।
ਜੀ।
ਉਹ ਹਰ ਚੀਜ਼ ਇਹ ਮੰਗ ਰਹੇ ਹੈ ਕਿ ਲਾਈਕ ਦੂਸਰਾ ਸਾਡੇ ਲਈ ਸਾਡੇ ਹਿਸਾਬ ਨਾਲ ਚੱਲੇ, ਪਰ ਉਸ ਪਰਸਨ ਦਾ ਇਹ ਨਹੀਂ ਸੋਚ ਰਹੇ ਕਿ ਉਹਦੇ ਕੋਲ ਤਾਂ ਪਹਿਲਾਂ ਹੀ ਕਰੋੜੋ ਕਰੋੜੋ ਦਾ ਬਿਜ਼ਨਸ ਹੈ, ਉਹ ਤੁਹਾਡੇ ਹਿਸਾਬ ਨਾਲ ਕਿਉਂ ਚੱਲੇਗਾ?
ਹੂੰ ਵਾਕਈ ਵਾਕਈ।
ਉਹ ਪੁੱਛ ਰਿਹਾ, ਸਰ ਟਾਈਮਿੰਗ ਇੰਨੀ ਮਿਲ ਜੂਗੀ, ਸਰ ਇਹ ਮਿਲ ਜਾਏਗਾ।
ਹੂੰ
ਉਹ ਐਕਚੁਅਲ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਸੋਚ ਕੇ ਖੁਦ ਹੀ ਚੱਲਣਾ ਪਏਗਾ। ਇਹ ਸਟਰਗਲ ਟਾਈਮ ਹੈ, ਸਟਰਗਲ ਤੋਂ ਤੁਹਾਨੂੰ ਬਚਣਾ ਨਹੀਂ ਹੈ, ਸਟਰਗਲ 'ਚ ਤੁਹਾਨੂੰ ਆਉਣਾ ਹੈ।
ਜੀ।
ਤਾਂ ਇਹੀ ਇਸ਼ੂ ਜਿਹੜਾ ਸਭ ਤੋਂ ਵੱਡਾ ਹੈ ਕਿ ਉਹ ਟਾਈਮਿੰਗ ਨੂੰ ਭੁੱਲ ਜਾਣ, ਸਿਰਫ ਇਹ ਸੋਚਣ ਕਿ ਅਸੀਂ ਅੱਗੇ ਜਾ ਕੇ ਫਿਊਚਰ ਆਪਦਾ ਬਣਾਉਣਾ ਹੈ।
ਜੀ।
ਫਿਊਚਰ ਬਣਾਉਣ ਦਾ ਇੱਕੋ ਹੀ ਤਰੀਕਾ ਹੈ ਕਿ ਅੱਜ ਦੇ ਟਾਈਮ 'ਚ ਸਟਰਗਲ ਕਰੋ। ਜੋ ਅਰਨਿੰਗ ਹੈ ਉਹ ਤੁਹਾਨੂੰ ਆਫਟਰ ਤਿੰਨ ਇਅਰਸ, ਚਾਰ ਇਅਰਸ 'ਚ ਮਿਲਣਗੀਆਂ। ਜੇ ਤੁਸੀਂ ਸਾਡੇ ਨਾਲ ਜੁੜੇ ਰਹੋਗੇ, ਅਸੀਂ ਤੁਹਾਨੂੰ ਉਹਦੇ ਲਈ ਵੀ ਤੁਹਾਨੂੰ ਅਸੀਂ ਉਹਦੇ ਲਈ ਵੀ ਸਿਖਾਉਂਦੇ ਰਵਾਂਗੇ ਕਿ ਕਿਵੇਂ ਕਿਵੇਂ ਤੁਹਾਨੂੰ ਅੱਗੇ ਆਪਦੇ ਆਪ ਨੂੰ ਵਧਾਉਣਾ ਹੈ।
ਜੀ।
ਠੀਕ ਹੈ, ਨਹੀਂ ਤਾਂ ਲੋਕ ਇਹੀ ਕਰਦੇ ਆ, ਲਾਈਨ ਚੇਂਜ ਕਰ ਲੈਂਦੇ ਆ, ਕਦੇ ਕਿਸੇ ਕੰਪਨੀ 'ਚ, ਕਦੇ ਕਿਸੇ ਕੰਪਨੀ 'ਚ।
ਹੂੰ
ਸਭ ਤੋਂ ਇੰਪੋਰਟੈਂਟ ਹੈ ਰਿਟੈਂਸ਼ਨ।
ਜੀ।
ਉਹਨਾਂ ਨੂੰ ਰਿਟੇਨਡ ਵੀ ਉੱਥੇ ਰਹਿਣਾ ਜ਼ਰੂਰੀ ਹੈ। ਰਿਟੇਨ ਮਤਲਬ ਜ਼ਿਆਦਾ ਉਹ ਮਤਲਬ ਇੱਕ ਜਗ੍ਹਾ ਤੇ ਜ਼ਿਆਦਾ ਤੋਂ ਜ਼ਿਆਦਾ ਟਾਈਮ ਲਗਾਉਣਾ, ਕਿ ਇਹ ਨਾ ਹੋਵੇ ਤੁਸੀਂ ਪਹਿਲ ਦੋ ਮਹੀਨੇ ਕਿਸੇ ਕੋਲ ਕੰਮ ਕੀਤਾ, ਤੀਸਰੇ ਮਹੀਨੇ ਕਿਤੋਂ ਆਫਰ ਆ ਗਿਆ, ਪੰਜਵੇਂ ਮਹੀਨੇ ਆਪਾਂ ਕਿਸੇ ਕੋਲ ਕੰਮ ਕਰ ਰਹੇ ਹਾਂ।
ਵਾਕਈ। ਜੀ। ਹੂੰ
ਠੀਕ ਹੈ, ਨਹੀਂ, ਕਿਉਂਕਿ ਅਗਰ ਤੁਸੀਂ ਉਹਨਾਂ ਨੇ ਤੁਹਾਨੂੰ ਦੋ ਤਿੰਨ ਵਾਰੀ ਦੇਖਣਾ, ਤੁਹਾਡੇ ਅਗਰ ਰੈਜ਼ਿਊਮੇ ਦੇ ਵਿੱਚ ਉਹ ਚੀਜ਼ ਮੈਂਸ਼ਨ ਰਹੀ ਤਾਂ ਤੁਹਾਨੂੰ ਉਹਨਾਂ ਨੇ ਇਗਨੋਰ ਕਰ ਦੇਣਾ।
ਹੂੰ ਜੀ, ਵਾਕਈ।
ਠੀਕ ਹੈ, ਤਾਂ ਦੂਸਰੀ ਨਵੀਂ ਕੰਪਨੀਜ਼ ਨੇ ਤੁਹਾਨੂੰ ਬਿਲਕੁਲ ਵੀ ਹਾਇਰ ਨਹੀਂ ਕਰਨਾ।
ਜੀ।
ਤਾਂ ਇਹ ਦੂਸਰੀ ਮੇਰਾ ਪੁਆਇੰਟ ਇਹ ਰਹੂਗਾ ਕਿ ਤੁਸੀਂ ਸਭ ਤੋਂ ਇੰਪੋਰਟੈਂਟ ਕਿ ਸਟਰਗਲ ਕਰਨ ਲਈ ਰੈਡੀ ਰਹੋ।
ਜੀ।
ਟਾਈਮਿੰਗਸ ਲਈ ਨਾ ਪੁੱਛੋ, ਵੈਸੇ ਤਾਂ ਕੋਈ ਦਿੱਕਤ ਨਹੀਂ ਹੈ, ਡਿਫਰੈਂਟ ਡਿਫਰੈਂਟ ਟਾਈਮਿੰਗਸ ਹੈ, ਬਟ ਇਹ ਹੈ ਕਿ ਲਾਈਕ ਉਹ ਸਕਿੱਲਸ ਦੇ ਉੱਤੇ ਹੈ ਕਿ ਤੁਹਾਡੇ ਕੋਲ ਕਿਹੜੀ ਸਕਿੱਲਸ ਹੈ।
ਹੂੰ ਵਾਕਈ। ਹੂੰ
ਡੇ ਨਾਈਟ ਹੋਵੇ, ਸਭ ਜੌਬਸ ਅਵੇਲੇਬਲ ਰਹਿਣਗੀਆਂ। ਹਸਪੀਟਲ ਤੋਂ ਲੈ ਕੇ ਜਿਹੜੀ ਵੀ ਜੌਬ ਕਹੋਗੇ ਉਹ ਅਵੇਲੇਬਲ ਵੀ ਕਰ ਦਾਂਗੇ।
ਜੀ ਜੀ।
ਈਵਨ ਇਹ ਨਹੀਂ ਹੈ ਕਿ ਅਸੀਂ ਬਠਿੰਡਾ ਦੇ ਵਿੱਚ ਹੀ ਵਰਕਿੰਗ ਹੈ, ਚੰਡੀਗੜ੍ਹ ਦੇ ਵਿੱਚ ਵੀ ਵਰਕਿੰਗ ਹੈ, ਬਟ ਅਸੀਂ ਚੰਡੀਗੜ੍ਹ ਦੇ ਵਿੱਚ ਓਨਾ ਜ਼ਿਆਦਾ ਨਹੀਂ ਕਰ ਪਾ ਰਹੇ ਕਿਉਂਕਿ ਸਾਨੂੰ ਹਜੇ ਕੈਂਡੀਡੇਟਸ ਦੀ ਰਿਕੁਆਇਰਮੈਂਟ ਬਹੁਤ ਜ਼ਿਆਦਾ ਹੈ।
ਜੀ। ਜੀ, ਉਹੋ ਜਿਹੇ ਸਕਿੱਲਸ ਚੰਡੀਗੜ੍ਹ ਵਾਲੇ ਵੀ ਚਾਹੀਦੇ ਹੁੰਦੇ ਆ, ਤੁਸੀਂ ਸਹੀ ਕਿਹਾ।
ਬਿਲਕੁਲ, ਤਾਂ ਬਸ ਇਹੀ ਕਹੂੰਗਾ ਕਿ ਜੌਬਸ ਬਹੁਤ ਨੇ, ਜੌਬਸ ਦੀ ਕਮੀ ਨਹੀਂ ਹੈ, ਐਕਚੁਅਲੀ ਸਕਿੱਲਸ ਜਾਂ ਫਿਰ ਉਹਨਾਂ ਦੇ ਵਿੱਚ ਸਟਰਗਲ ਕਰਨ ਦੀ, ਮਿਹਨਤ ਕਰਨ ਦੀ ਉਹ ਕਮੀ ਬਹੁਤ ਹੈ।
ਹੂੰ ਚਾਹ ਜਿਹੜੀ ਆ ਉਹ ਹੋਣੀ ਚਾਹੀਦੀ। ਜੀ।
ਅਗਰ ਉਹ ਮਿਲ ਜਾਏ ਤਾਂ ਜੌਬਸ ਇਹ ਲਗਾ ਲਓ ਕਿ ਇਸ ਟਾਈਮ ਮੈਂ ਅਗਰ ਮੰਨ ਕੇ ਚੱਲਾਂ ਮੇਰੇ ਕੋਲ ਥਾਊਸੈਂਡ ਵੀ ਕਹੋਗੇ, ਉਹ ਵੀ ਮੈਂ ਖੜੀ ਕਰ ਦੂੰਗਾ।
ਜੀ। ਸੋ ਨਿਤਿਨ ਜੀ, ਸਾਡੀ ਇਸ ਗੱਲਬਾਤ ਦੇ ਅਖੀਰ ਦੇ ਵਿੱਚ ਤੁਹਾਡਾ ਸੰਪਰਕ ਨੰਬਰ ਤੇ ਇਸ ਸਕਿੱਲ ਸੈਂਟਰ ਦਾ ਐਡਰੈਸ ਜਿਹੜਾ ਹੈ ਨੌਜਵਾਨਾਂ ਨੂੰ ਤੁਸੀਂ ਇੱਕ ਵਾਰ ਦੱਸ ਦਿਓ।
ਜੀ, ਮੇਰਾ ਜੋ ਸਕਿੱਲ ਸੈਂਟਰ ਦਾ ਨਾਮ ਮੈਂ ਦੁਬਾਰਾ ਦੱਸਣਾ ਚਾਹੂੰਗਾ ਕਿ ਮੇਰੇ ਸਕਿੱਲ ਸੈਂਟਰ ਦਾ ਨਾਮ ਹੈ Inspire Education and Skill Development Center.
ਜੀ। ਹੂੰ
ਤੁਸੀਂ ਇਹ ਅਜੀਤ ਰੋਡ, ਗਲੀ ਨੰਬਰ ਛੇ ਦੇ ਵਿੱਚ ਸਾਡਾ ਇਹ ਸਿਚੁਏਟਡ ਹੈ।
ਜੀ
ਤੇ ਸਾਡਾ ਕੰਟੈਕਟ ਨੰਬਰ ਹੈ seven six four three zero zero one zero zero one, ਤੇ ਜਿਹੜਾ ਮੇਰਾ ਆਫਿਸ ਦਾ ਨੰਬਰ ਹੈ, ਉਹ ਰਹੇਗਾ eight zero five four zero one two three nine two।
ਜੀ ਨਿਤਿਨ ਜੀ, ਬੜੀ ਬਿਹਤਰੀਨ ਜਾਣਕਾਰੀ ਤੁਸੀਂ ਸਾਨੂੰ ਇਸ ਸੈਂਟਰ ਬਾਰੇ ਦਿੱਤੀ। ਅਸੀਂ ਉਮੀਦ ਕਰਦੇ ਹਾਂ ਕਿ ਨੌਜਵਾਨ ਸਾਥੀ ਅ, ਸਾਡੇ ਖਿੱਤੇ 'ਚ ਖੁੱਲੇ ਇਸ ਸਕਿੱਲ ਸੈਂਟਰ ਦਾ ਪੁਰਜ਼ੋਰ ਫਾਇਦਾ ਜਿਹੜਾ ਉਹ ਚੁੱਕਣਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਸਰ।
ਜੀ।
ਮੈਂ ਵੀ ਇਹੀ ਚਾਹੂੰਗਾ ਕਿ ਲੋਕ ਇਸ ਚੀਜ਼ ਨੂੰ ਸਮਝਣ।
ਹੂੰ
ਐਕਚੁਅਲੀ ਕੀ ਹੈ, ਅ, ਅਸੀਂ ਬਹੁਤ ਕੁਝ ਸੋਚ ਕੇ ਇਸ ਚੀਜ਼ ਨੂੰ ਬਣਾਇਆ ਹੈ।
ਜੀ
ਬਿਲਕੁਲ ਇਹ ਚੀਜ਼ ਸਮਝ ਲਓ ਕਿ ਅਗਰ ਲੋਕ ਇਹਦੇ ਵਿੱਚ ਜੁੜਨਗੇ, ਉਹਨੂੰ ਅਸੀਂ ਬਿਲਕੁਲ ਵੀ ਨਿਰਾਸ਼ ਹੋ ਕੇ ਨਹੀਂ ਨਿਕਲਣ ਦੇਵਾਂਗੇ।
ਹੂੰ ਜੀ।
ਉਹਨਾਂ ਦੇ ਪੇਰੈਂਟਸ ਨੂੰ ਅਸੀਂ ਵੀ ਬਹੁਤ ਬਹੁਤ ਰਿਕੁਐਸਟ ਕਰਾਂਗੇ ਕਿ ਅਗਰ ਅਸ- ਤੁਸੀਂ ਸਾਡੇ ਨਾਲ ਜੁੜਦੇ ਹੋ, ਲਾਈਕ ਤੁਹਾਨੂੰ ਪੂਰਾ ਅਸੀਂ ਅ, ਸਹਿਯੋਗ ਕਰਾਂਗੇ ਕਿ ਤੁਹਾਡਾ ਜੋ ਬੱਚਾ ਹੈ ਅੱਗੇ ਵਧ ਸਕੇ, ਨਾ ਕਿ ਉਹ ਉੱਥੇ ਹੀ ਖੜਾ ਰਵੇ।
ਜੀ
ਜੋ ਤੁਸੀਂ ਚਾਹੁੰਦੇ ਹੋ, ਉਹਨੂੰ ਉਹੀ ਮਿਲ ਸਕੇ।
ਜੀ
ਤੁਹਾਡਾ ਪੈਸਾ ਵੇਸਟ ਨਹੀਂ ਹੋਣ ਦੇਵਾਂਗੇ।
ਜੀ, ਸ਼ੁਕਰੀਆ।
ਸ਼ੁਕਰੀਆ ਜੀ।